ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਮੇਰੇ YouTube channel Navdeep Singh Ludhianvi ਉੱਤੇ। ਅੱਜ ਹੈ ਜੀ ਉਨੱਤੀਵਾਂ ਦਿਨ, ਪਝੱਤਰ ਦਿਨ ਲਗਾਤਾਰ ਤੁਹਾਨੂੰ ਰੋਜ਼ ਨਵੇਂ ਸਟਾਈਲ ਦੇ ਦਸਤਾਰ ਸਜਾ ਕੇ ਦਿਖਾਉਣ ਦਾ। ਅੱਜ ਜਿਹੜੀ ਦਸਤਾਰ ਲੈ ਕੇ ਆਇਆ, ਬਹੁਤ ਦੇਰ ਤੋਂ ਤੁਸੀਂ ਇਸ ਦਸਤਾਰ ਦਾ ਵੇਟ ਕਰ ਰਹੇ ਸੀ, Gurmukhi dastar ਸਜਾ ਕੇ ਦਿਖਾਵਾਂਗੇ ਤੁਹਾਨੂੰ। ਤੇ ਸਭ ਤੋਂ ਪਹਿਲਾਂ ਇਹ ਸਿੰਗਲ ਦਸਤਾਰ ਹੈ, ਅੱਠ ਮੀਟਰ ਦੀ ਦਸਤਾਰ ਹੈ ਤੇ ਰੂਬੀਆ ਵੈਲ ਕੈਮੀਕਲ ਹੀ ਕੱਪੜਾ ਆ। ਦਸਤਾਰ ਨੂੰ ਇਸ ਤਰੀਕੇ ਨਾਲ ਵਿਛਾ ਕੇ ਚੰਗੀ ਤਰ੍ਹਾਂ ਤੁਸੀਂ ਗਿੱਲੀ ਕਰ ਲੈਣਾ ਹੈ। ਕੋਸ਼ਿਸ਼ ਕਰਿਓ ਜ਼ਿਆਦਾ ਗਿੱਲੀ ਨਾ ਕਰਿਓ, ਕਿਉਂਕਿ ਮੈਨੂੰ ਪਹਿਲਾਂ ਹੀ ਲੱਗ ਰਿਹਾ ਸੀਗਾ ਕਿ ਇਹ ਦਸਤਾਰ ਜਦੋਂ ਆਪਾਂ ਜ਼ਿਆਦਾ ਗਿੱਲੀ ਕਰ ਲਾਂਗੇ ਅਤੇ ਉਸ ਤੋਂ ਬਾਅਦ 'ਚ ਜਦੋਂ ਅਸੀਂ ਇਹਦੀ ਪੂਣੀ ਕਰਾਂਗੇ, ਤੈਅ ਲਾਵਾਂਗੇ, ਉਹਨਾਂ ਜ਼ਿਆਦਾ ਦਸਤਾਰ ਬਹਿ ਜਾਣੀ ਇਹ। ਇਸ ਲਈ ਕੋਸ਼ਿਸ਼ ਕਰਿਓ ਘੱਟ ਗਿੱਲੀ ਕਰਨ ਦੀ। ਅਤੇ ਜਿਹੜੇ ਮੇਰੇ ਵੀਰ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ ਤਾਂ ਜੋ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਕਿਸੇ ਦਸਤਾਰ ਦਾ ਤੁਹਾਨੂੰ ਟਿਊਟੋਰੀਅਲ ਚਾਹੀਦਾ ਹੋਵੇ, ਅਤੇ ਕੋਸ਼ਿਸ਼ ਕਰਾਂਗੇ ਜਲਦ ਤੋਂ ਜਲਦ ਉਸ ਦਸਤਾਰ ਦਾ ਟਿਊਟੋਰੀਅਲ ਲੈ ਕੇ ਆਉਣ ਦੀ। ਅਤੇ ਇਹ ਤੁਸੀਂ ਦੇਖ ਸਕਦੇ ਹੋ ਸਿੰਗਲ ਦਸਤਾਰ ਹੈ, ਇਹਨੂੰ ਇੱਕ ਸਾਈਡ ਤੋਂ ਫੜ ਲੈਣਾ ਅਤੇ ਦੂਜੀ ਸਾਈਡ ਤੋਂ ਫੜ ਲੈਣਾ। ਇਹਦੇ ਲਈ ਤੁਹਾਨੂੰ ਹਮੇਸ਼ਾ ਪੂਣੀ ਕਰਨ ਲਈ ਦੋ ਬੰਦਿਆਂ ਦੀ ਲੋੜ ਪੈਣੀ ਹੈ, ਕਿਉਂਕਿ ਤੈਅ ਲਗਾਉਣੀ ਹੈ ਅਸੀਂ ਇਹਦੀ। ਦੁਬਾਰਾ ਦੱਸ ਦਿੰਦਾ ਮੈਂ, ਇਹ ਅੱਠ ਮੀਟਰ ਦੀ ਦਸਤਾਰ ਹੈ ਤੇ ਰੂਬੀਆ ਵੈਲ ਕੈਮੀਕਲ ਕੱਪੜਾ ਹੈ। ਕਿਸੇ ਨੂੰ ਵੀ ਫੜਾ ਦਿਓ ਇਹਨੂੰ, ਤੇ ਧਿਆਨ ਰੱਖਣਾ ਤੁਸੀਂ ਇਹਦੀ ਤੈਅ ਲਗਾਉਣੀ ਹੈ, ਤੇ ਤੈਅ ਕਿੰਜ ਲਗਾਉਣੀ ਹੈ ਉਹ ਤੁਹਾਨੂੰ ਅਸੀਂ ਨਾਲ ਦੀ ਨਾਲ ਦੱਸਾਂਗੇ। ਤੇ ਤੁਸੀਂ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਦੋਸਤਾਂ ਸੱਜਣਾ ਤੱਕ ਲਿੰਕ ਨੂੰ ਸ਼ੇਅਰ ਕਰ ਦਿਓ ਤਾਂ ਜੋ ਉਹ ਵੀ ਇਸ ਵੀਡੀਓ ਨੂੰ ਦੇਖ ਕੇ ਦਸਤਾਰ ਸਿੱਖ ਸਕਣ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਦਸਤਾਰ ਨੂੰ ਦੋਨਾਂ ਪਾਸਿਓਂ ਬਰਾਬਰ ਇਕੱਠਾ ਕਰਕੇ ਫੋਲਡ ਕਰ ਦੇਣਾ ਇੱਕ ਵਾਰੀ, ਠੀਕ ਹੈ। ਕੰਨੀਆਂ ਨੂੰ ਆਪਸ 'ਚ ਜੋੜ ਲੈਣਾ ਹੈ, ਇਹ ਨਾਲ ਇੱਕ ਵਾਰੀ ਤੈਅ ਹੋ ਗਈ ਤੁਹਾਡੀ। ਤੇ ਫਿਰ ਕੰਨੀ ਵਾਲੇ ਹਿੱਸੇ ਨੂੰ ਖੱਬੇ ਪਾਸੇ ਰੱਖ ਕੇ ਤੁਸੀਂ ਇਹਨੂੰ ਇੱਕ ਵਾਰੀ ਫਿਰ ਫੋਲਡ ਕਰ ਦੇਣਾ ਹੈ। ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਕਿਸੇ ਵੀ ਤਰੀਕੇ ਨਾਲ ਤੈਅ ਲਗਾ ਸਕਦੇ ਹੋ ਦਸਤਾਰ ਦੀ। ਮੈਂ ਜਿੱਦਾਂ ਲਗਾ ਰਿਹਾ, ਮੈਂ ਪਹਿਲਾਂ ਟਰਾਈ ਨਹੀਂ ਸੀ ਕੀਤੀ, ਮੈਂ ਡਾਇਰੈਕਟ ਸਜਾ ਕੇ ਦਿਖਾ ਰਿਹਾ ਤੁਹਾਨੂੰ। ਤੇ ਹੁਣ ਤੁਸੀਂ ਕੀ ਕਰਨਾ ਹੈ, ਜਿਹੜਾ ਕੰਨੀ ਵਾਲਾ ਹਿੱਸਾ ਇੱਕ ਵਾਰੀ ਮੋਲਡ ਹੋ ਗਿਆ ਨਾ, ਸੱਜੇ ਪਾਸੇ ਆ ਗਿਆ ਕੰਨੀ ਵਾਲਾ ਹਿੱਸਾ, ਇਹਨੂੰ ਪਹਿਲਾਂ ਅਸੀਂ ਅੰਦਰ ਫੋਲਡ ਕਰਨਾ ਹੈ ਕਿਉਂਕਿ ਇਹਨੂੰ ਅਸੀਂ ਲੁਕਾਉਣਾ ਆ ਅੰਦਰ, ਠੀਕ ਹੈ। ਪਹਿਲਾਂ ਅਸੀਂ ਇੱਕ ਤਿਹਾਈ ਹਿੱਸੇ 'ਚ ਜਿਹੜਾ ਹੁਣ ਇਹ ਪੋਰਸ਼ਨ ਬਚ ਗਿਆ ਨਾ, ਤੀਜਾ ਹਿੱਸਾ ਅੰਦਰ ਨੂੰ ਫੋਲਡ ਕਰਤਾ ਅਸੀਂ ਇਹਦਾ, ਤੇ ਬਾਕੀ ਬਚਦਾ ਹਿੱਸਾ ਖੱਬੇ ਪਾਸਿਓਂ ਜੀ ਇਹਦੇ ਉੱਪਰੋਂ ਜੀ ਉੱਪਰ ਨੂੰ ਫੋਲਡ ਕਰ ਦੇਣਾ ਹੈ। ਤੇ ਧਿਆਨ ਦੇਣਾ ਹੈ ਕਿ ਇੰਨੀ ਸਪੇਸ ਹੋਵੇ ਇਸ ਜਗ੍ਹਾ ਤੇ, ਕਿਉਂਕਿ ਇੱਧਰੋਂ ਇਸ ਪੱਲੇ ਨੂੰ ਅਸੀਂ ਅੱਖ ਦੇ ਕੋਲੋਂ ਰੱਖਣਾ ਹੈ। ਜਦੋਂ ਆਪਾਂ ਜਿੱਧਰਲੇ ਪਾਸੇ ਆਪਾਂ ਦਸਤਾਰ ਫੜਾਈ ਹੋਈ ਹੈ ਨਾ, ਉੱਧਰੋਂ ਦਸਤਾਰ ਸਜਾਉਣੀ ਸ਼ੁਰੂ ਕਰਨੀ ਹੈ ਅਸੀਂ, ਤੇ ਖੁੱਲ੍ਹਾ ਹਿੱਸਾ ਸਾਡਾ ਸੱਜੇ ਪਾਸੇ ਹੋਊਗਾ। ਇਸ ਤਰੀਕੇ ਨਾਲ ਤੁਹਾਡੀ ਜਿਹੜੀ ਪੂਣੀ ਹੈ ਕੰਪਲੀਟ ਹੋ ਜੂਗੀ। ਚੰਗੀ ਤਰ੍ਹਾਂ ਤੈਅ ਨੂੰ ਸੈੱਟ ਕਰਦੇ ਹੋਏ ਤੁਸੀਂ ਦੇਖੋ ਅੰਦਰ ਤੱਕ ਕੱਪੜੇ ਨੂੰ ਸੈੱਟ ਕਰਨਾ ਹੈ ਹੱਥ ਫੇਰ ਕੇ, ਤੇ ਤਿੰਨਾਂ ਲੇਅਰਾਂ ਨੂੰ ਅੰਦਰ ਨੂੰ ਫੋਲਡ ਕਰਕੇ ਤੁਸੀਂ ਹੱਥ ਫੇਰ ਕੇ ਇੱਕ ਵਾਰੀ ਸਹੀ ਤਰੀਕੇ ਨਾਲ ਪ੍ਰੈਸ ਟਾਈਪ ਕਰ ਲੈਣਾ ਹੈ। ਇਹਦੇ ਨਾਲ ਤੁਹਾਡੀ ਜਿਹੜੀ ਪੂਣੀ ਆ ਆਪਣੀ ਜਗ੍ਹਾ 'ਤੇ ਟਿਕੀ ਰਹਿਣੀ ਆ। ਤੇ ਇਸੇ ਤਰੀਕੇ ਨਾਲ ਕਰਦੇ ਹੋਏ ਤੁਸੀਂ ਅੱਗੇ ਤੱਕ ਜਾਣਾ ਹੈ। ਇਹਦੀ ਪੂਣੀ ਮੈਂ ਤੁਹਾਨੂੰ ਨਾਲ ਇਸ ਲਈ ਦੇ ਰਿਹਾ ਕਿ ਤੁਹਾਨੂੰ ਕੋਈ ਵੀ ਚੀਜ਼ ਦੀ ਕਿਸੇ ਵੀ ਪ੍ਰਕਾਰ ਦੀ ਸ਼ੰਕਾ ਨਾ ਰਵੇ ਤੇ ਤੁਸੀਂ ਵੀ ਇਸ ਤਰੀਕੇ ਦੀ ਦਸਤਾਰ ਸਜਾ ਸਕੋ।
ਇੱਕੋ ਚੌੜਾਈ ਦੇ ਵਿੱਚ ਪੂਣੀ ਹੋਣੀ ਚਾਹੀਦੀ ਹੈ ਤੁਹਾਡੀ ਅੱਗੇ ਤੱਕ। ਧਿਆਨ ਰੱਖਣਾ ਹੈ ਕਿ ਕੱਪੜਾ ਅੰਦਰੋਂ ਜੀ ਕਿਸੇ ਵੀ ਤਰੀਕੇ ਨਾਲ ਖੁੱਲ੍ਹੇ ਨਾ। ਜਿੱਦਾਂ ਤੈਅ ਮਾਰੀ ਹੈ ਤੁਸੀਂ ਅੰਦਰ ਤੱਕ ਹੱਥ ਫੇਰ ਕੇ ਕੱਪੜਾ ਸੈੱਟ ਕਰਨਾ ਤੁਸੀਂ ਹਰ ਇੱਕ ਜਗ੍ਹਾ ਤੱਕ, ਕਿ ਕੰਨੀ ਵਾਲਾ ਹਿੱਸਾ ਬਾਹਰ ਨਾ ਆ ਜਾਵੇ। ਪਹਿਲਾਂ ਹੱਥ ਫੇਰ ਕੇ ਕੱਪੜੇ ਸਾਰੇ ਬਰਾਬਰ ਕਰਨੇ ਆ ਅੰਦਰੋਂ, ਤੇ ਇਸ ਤਰੀਕੇ ਨਾਲ ਉੱਪਰੋਂ ਲੇਅਰ ਫੜ ਕੇ ਨਾਲ ਦੀ ਨਾਲ ਪੂਣੀ ਇਕੱਠੀ ਕਰੀ ਜਾਣੀ ਹੈ। ਇਸ ਤਰੀਕੇ ਨਾਲ ਤੁਹਾਡੀ ਜਿਹੜੀ ਪੂਣੀ ਆ ਉਹ ਮੁਕੰਮਲ ਹੋ ਜਾਣੀ ਹੈ। ਤੇ ਜਿੱਦਾਂ ਤੁਸੀਂ ਦਸਤਾਰ ਸਜਾਉਣੀ ਹੈ ਇਹ ਤੁਹਾਡੀ ਮਰਜ਼ੀ ਆ, ਪੂਣੀ ਤੁਸੀਂ ਇਹਦੇ ਨਾਲੋਂ ਘੱਟ ਚੌੜੀ ਵੀ ਕਰ ਸਕਦੇ ਹੋ, ਉਹਦੇ ਨਾਲ ਵੀ ਤੁਸੀਂ ਦਸਤਾਰ ਸਜਾ ਸਕਦੇ ਹੋ। ਮੈਂ ਇਹ ਪਹਿਲੀ ਵਾਰ ਟਰਾਈ ਕੀਤੀ ਹੈ ਤੇ ਡਾਇਰੈਕਟ ਤੁਹਾਨੂੰ ਸਜਾ ਕੇ ਦਿਖਾਈ ਆ। ਮੈਂ ਇਹ ਮੈਂ ਕਦੀ ਪਹਿਲਾਂ ਦਸਤਾਰ ਇਹ ਟਰਾਈ ਨਹੀਂ ਕੀਤੀ। ਮੈਂ ਅੱਠ ਮੀਟਰ ਦੀ ਦਸਤਾਰ ਪਈ ਸੀ ਮੇਰੇ ਕੋਲ ਕਾਫੀ ਟਾਈਮ ਦੀ, ਇਹ ਸਿੰਗਲ ਦਸਤਾਰ ਸੀਗੀ ਮੇਰੇ ਬ੍ਰਦਰ ਦੀ, ਉਹ ਦੁਮਾਲਾ ਸਾਹਿਬ ਬੰਨ੍ਹਦਾ ਹੁੰਦਾ ਕਈ ਵਾਰ, ਇਹਦਾ ਗੋਲ ਪਰਨਾ ਹੁੰਦਾ ਜਿਹੜਾ, ਤੇ ਉਹਦੇ ਲਈ ਆਪਾਂ ਸਿੰਗਲ ਦਸਤਾਰ ਰੱਖੀ ਸੀ, ਪਰ ਇਹਦੀ ਇਕੱਲੀ Gurmukhi dastar ਕਦੀ ਨਹੀਂ ਸਜਾਈ। ਤੇ ਇਹਨੂੰ ਅਸੀਂ ਇਸ ਤਰੀਕੇ ਨਾਲ ਤੈਅ ਮਾਰ ਰਹੇ ਹਾਂ, ਜਿੱਦਾਂ ਮੈਂ ਕਈ ਫੋਟੋਆਂ ਦੇ ਵਿੱਚ ਦੇਖਿਆ, Darbaar sahib ਦੇ ਰਾਗੀਆਂ ਦੀਆਂ ਫੋਟੋਆਂ ਦੇਖੀਆਂ ਕਈ ਮੈਂ, ਉਹਨਾਂ ਨੇ ਕਿੱਦਾਂ ਦਸਤਾਰ ਸਜਾਈ ਹੁੰਦੀ, ਉਹਦੇ ਤੋਂ ਆਈਡੀਆ ਲਾਇਆ ਕਿ ਕਿੰਨੀ ਕੁ ਚੌੜੀ ਪੂਣੀ ਹੋਣੀ ਚਾਹੀਦੀ ਹੈ, ਉਸ ਤਰੀਕੇ ਨਾਲ ਮੈਂ ਤੁਹਾਨੂੰ ਕਰਕੇ ਦਿਖਾ ਰਿਹਾ। ਤੇ ਉਸ ਤੋਂ ਬਾਅਦ ਤੁਸੀਂ ਇਸੇ ਤਰੀਕੇ ਨਾਲ ਪੂਣੀ ਨੂੰ ਕਰਦੇ ਹੋਏ ਅੱਗੇ ਤੱਕ ਜਾਣਾ ਹੈ। ਧਿਆਨ ਰੱਖਣਾ ਤੁਹਾਡੀ ਪੂਣੀ ਸਾਰੀ ਬਰਾਬਰ ਹੋਣੀ ਚਾਹੀਦੀ ਹੈ ਤੇ ਸਟੈਪ ਬਾਏ ਸਟੈਪ ਸਾਰੀ ਸਹੀ ਹੋਣੀ ਚਾਹੀਦੀ ਹੈ। ਤੇ ਮੇਰੇ ਵੀਰੋ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀਆਂ ਦਸਤਾਰਾਂ ਦੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਹੁੰਦੀਆਂ। ਤੇ ਆਪਾਂ ਜਿਹੜਾ ਪਚੱਤਰ ਡੇ Hard Challenge ਸ਼ੁਰੂ ਕੀਤਾ ਹੈ, ਇਹਦੇ ਵਿੱਚ ਤੁਹਾਨੂੰ ਅਸੀਂ ਡਿਫਰੈਂਟ ਡਿਫਰੈਂਟ ਸਟਾਈਲ ਦੇ ਦਸਤਾਰਾਂ ਦੇ ਟਿਊਟੋਰੀਅਲ ਦੇਣੇ ਨੇ, ਇਸ ਲਈ ਵੀਡੀਓ ਪੂਰੀ ਦੇਖਿਓ ਤੇ ਕਿਤੋਂ ਵੀ ਸਕਿਪ ਨਾ ਕਰਿਓ। ਇਹ ਪੂਣੀ ਦੇਖ ਲਓ, ਲਗਭਗ ਚਾਰ ਉਂਗਲਾਂ ਚੌੜੀ ਆ, ਉਨੀ ਕੁ ਚੌੜੀ ਆ ਪੂਣੀ। ਹੁਣ ਅਸੀਂ ਦਸਤਾਰ ਸਜਾਉਣੀ ਸ਼ੁਰੂ ਕਰਨੀ ਹੈ। ਦੇਖੋ ਇਸ ਦਸਤਾਰ ਨੂੰ ਸਜਾਉਣ ਲਈ ਤੁਸੀਂ ਜਾਂ ਤਾਂ ਦੋਨਾਂ ਸਾਈਡਾਂ ਤੇ ਵੱਡਾ ਬੇਸ ਬੰਨ੍ਹਣਾ ਪੈਣਾ ਤੁਹਾਨੂੰ, ਜਾਂ ਖੱਬੇ ਪਾਸੇ ਇਕੱਲਾ ਛੋਟਾ ਜਿਹਾ ਬੇਸ ਰੱਖੋ, ਜਿਹਦੇ ਨਾਲ ਤੁਹਾਡੀ ਦਸਤਾਰ ਆ ਜਿਹੜੀ ਜ਼ਿਆਦਾ ਇੱਕ ਸਾਈਡ ਤੋਂ ਬਾਹਰ ਨਹੀਂ ਆਊਗੀ। ਮੈਂ ਇਕੱਲਾ ਜੋੜਾ ਸਾਹਿਬ ਕੀਤਾ ਖੱਬੇ ਸਾਈਡ ਤੇ। ਇਸ ਤੋਂ ਉਪਰੰਤ ਅਸੀਂ ਉੱਪਰੋਂ ਜੀ ਬੇਸ ਬੰਨ੍ਹ ਲਿਆ ਅਸੀਂ। ਇਹਦੇ ਨਾਲ ਇੱਦਾਂ ਹੋਊਗਾ ਕਿ ਸਾਡੀ ਜਿਹੜੀ ਦਸਤਾਰ ਹੋਊਗੀ ਉਹ ਆਪਣੀ ਜਗ੍ਹਾ ਤੇ ਟਿਕੀ ਰਹੂਗੀ। ਤੇ ਇੱਕ ਤਰੀਕੇ ਨਾਲ ਅਸੀਂ ਇਹ Suchhi dastar ਸਜਾਉਣੀ ਆ। ਪਹਿਲਾ ਲੜ ਅਸੀਂ ਇਹਦਾ ਮੂੰਹ ਦੇ ਵਿੱਚ ਨਹੀਂ ਫੜਨਾ, ਡਾਇਰੈਕਟ ਪਿੱਛੇ ਰੱਖਣਾ ਹੈ ਤੇ ਫਿਰ ਦਸਤਾਰ ਸਜਾਉਣੀ ਸ਼ੁਰੂ ਕਰ ਦੇਣੀ ਹੈ। ਤੇ ਦਸਤਾਰ ਸਜਾਉਣ ਤੋਂ ਪਹਿਲਾਂ ਚੰਗੀ ਤਰ੍ਹਾਂ ਕੇਸਾਂ ਨੂੰ ਹਰ ਇੱਕ ਹਿੱਸੇ ਤੋਂ ਅੰਦਰ ਕਰ ਲੈਣਾ ਹੈ। ਇਸ ਤਰ੍ਹਾਂ ਪੱਲੇ ਨੂੰ ਇਕੱਠਾ ਕਰਕੇ ਸੱਜੇ ਪਾਸੇ ਉੱਪਰੋਂ ਲਿਆ ਕੇ ਤੁਸੀਂ ਇੱਕ ਵਾਰੀ ਫੋਲਡ ਕਰਕੇ ਕੰਨ ਦੇ ਉੱਪਰੋਂ ਜੀ ਲਗਾ ਦੇਣਾ ਆ। ਦੇਖੋ ਇਸ ਦਸਤਾਰ ਨੂੰ ਮੈਂ ਖੁਦ ਪਹਿਲੀ ਵਾਰ ਸਜਾਉਣ ਲੱਗਾ ਹਾਂ, ਇਹ ਤੋਂ ਮੈਂ ਵੀ ਕੁਝ ਸਿੱਖਣਾ ਆ ਤੇ ਤੁਹਾਨੂੰ ਵੀ ਸਜਾਵਾਂਗਾ। ਪਰ ਮੈਂ ਕੁਛ ਚੀਜ਼ਾਂ ਦਾ ਜਿਹੜਾ ਨਾ ਆਈਡੀਆ ਲਗਾਇਆ ਸਜਾਉਣ ਤੋਂ ਪਹਿਲਾਂ ਕਿ ਮੈਨੂੰ ਕਿਤੇ ਵੀ ਮੋਟਾ ਹਿੱਸਾ ਨਹੀਂ ਚਾਹੀਦਾ, ਇਸ ਲਈ ਮੈਂ ਪਰਨੇ ਨੂੰ ਇਸ ਜਗ੍ਹਾ 'ਤੇ ਦੇ ਰਿਹਾ, ਨੀਚੇ ਦੇ ਰਿਹਾ ਕਿ ਆਪਣਾ ਉੱਪਰਲੇ ਪਾਸੇ ਨਾ ਮੋਟਾ ਜਿਹਾ ਨਾ ਹੋ ਜਾਵੇ ਹਿੱਸਾ ਕੋਈ। ਤੇ ਖੱਬੇ ਪਾਸੇ ਬੇਸ ਨੂੰ ਚੰਗੀ ਤਰ੍ਹਾਂ ਅੰਦਰ ਕੀਤਾ ਹੈ, ਜ਼ਿਆਦਾ ਵੱਡਾ ਬੇਸ ਨਾ ਬੰਨਿਓ, ਜੇ ਤੁਸੀਂ ਸਜਾਉਂਦੇ ਹੋ ਤਾਂ ਫਿਰ ਕੋਈ ਚੱਕਰ ਨਹੀਂ। ਤੇ ਧਿਆਨ ਰੱਖਣਾ ਤਿੰਨ ਕੁ ਉਂਗਲਾਂ ਦੇ ਗੈਪ ਨਾਲ ਤੁਸੀਂ ਫਿਫਟੀ ਸਜਾਣੀ ਹੈ, ਤੇ ਇਹ ਤੁਸੀਂ ਦੋ ਉਂਗਲਾਂ ਤੋਂ ਲੈ ਕੇ ਤਿੰਨ ਉਂਗਲਾਂ ਦੇ ਵਿੱਚ ਵਿੱਚ ਗੈਪ ਰੱਖਣਾ ਆਪਣੇ ਮੱਥੇ ਤੋਂ। ਤੇ ਇਹਨਾਂ ਨਾਲ ਤੁਹਾਨੂੰ ਇੱਕ ਆਈਡੀਆ ਹੋ ਜੂ, ਕਿਉਂਕਿ ਇਹ ਦਸਤਾਰ ਮੂਹਰਲੇ ਹਿੱਸੇ ਤੋਂ ਨੀਵੀਂ ਵੱਜਦੀ ਹੁੰਦੀ ਹੈ ਹਮੇਸ਼ਾ। ਤੇ ਧਿਆਨ ਰੱਖਣਾ ਤੁਸੀਂ ਇਸ ਜਗ੍ਹਾ ਤੇ, ਆਹ ਦੇਖੋ ਆਪਣੀਆਂ ਤਿੰਨ ਉਂਗਲਾਂ ਕਿੱਥੋਂ ਬਣਦੀਆਂ ਤੇ ਦੋ ਕਿੰਨੇ, ਇਹ ਢਾਈ ਤਿੰਨ ਦੇ ਵਿੱਚ ਵਿੱਚ ਉਂਗਲਾਂ ਦਾ ਗੈਪ ਰੱਖਣਾ ਹੈ। ਤੇ ਇੱਥੋਂ ਜੀ ਵੀ ਬਣਨੀ ਆ ਸਾਡੀ ਦਸਤਾਰ ਦੀ।
ਤੇ ਹੁਣ ਪਹਿਲਾ ਪੇਚ ਆ ਜਿਹੜਾ, ਜਿੱਦਾਂ ਤੁਹਾਨੂੰ ਦੱਸਿਆ ਸੀ ਕਿਹੜਾ ਕੋਰਨਰ ਅਸੀਂ ਸਾਹਮਣੇ ਵਾਲੇ ਬੰਦੇ ਨੂੰ ਫੜਾਇਆ, ਉਸ ਪੱਲੇ ਨੂੰ ਫੜ ਕੇ ਤੁਸੀਂ ਪਹਿਲਾ ਲੜ ਲਾਣਾ ਹੈ। ਤੇ ਖੁੱਲ੍ਹਾ ਹਿੱਸਾ ਦੇਖੋ ਸਾਡਾ ਸੱਜੇ ਪਾਸੇ ਹੈ, ਜਿੱਦਾਂ ਤੁਹਾਨੂੰ ਮੈਂ ਦੱਸਿਆ ਸੀ ਪਿੱਛੇ ਗਿੱਚੀ ਤੋਂ ਥੋੜ੍ਹਾ ਨੀਵਾਂ ਲੜ ਰੱਖ ਕੇ ਇਸ ਤਰੀਕੇ ਨਾਲ ਤੁਸੀਂ ਪਹਿਲਾ ਲੜ ਲਗਾ ਦੇਣਾ ਹੈ। ਤੇ ਤੁਸੀਂ ਅੱਖ ਚੰਗੀ ਤਰ੍ਹਾਂ ਢੱਕ ਲੈਣੀ ਹੈ, ਕਿਉਂਕਿ ਕਈ ਵਾਰ ਲੜ ਖਿਸਕਣ ਦੇ ਚਾਂਸ ਹੁੰਦੇ ਆ, ਤੇ ਇਸ ਲਈ ਅਸੀਂ ਇਹਨੂੰ ਪਹਿਲਾਂ ਹੀ ਧਿਆਨ ਦੇ ਵਿੱਚ ਰੱਖਣਾ ਹੈ। ਪਿੱਛੋਂ ਜੀ ਇਸ ਲੜ ਨੂੰ ਇੱਕ ਵਾਰੀ ਦੱਬ ਲੈਣਾ ਹੈ। ਸਾਰੀ ਦਸਤਾਰ ਦੇ ਵਿੱਚ ਤੁਸੀਂ ਨਾ ਤਾਂ ਉੱਪਰੋਂ ਦਸਤਾਰ ਪਿੰਚ ਕਰਨੀ ਹੈ, ਨਾ ਨਿਚਲੇ ਹਿੱਸੇ ਤੋਂ ਦਸਤਾਰ ਪਿੰਚ ਕਰਨੀ ਹੈ। ਪਿੱਛੋਂ ਜੀ ਤੁਸੀਂ ਪਹਿਲਾ ਪੱਲਾ ਉਚਾਈ ਦੇ ਵਿੱਚੋਂ ਲੈ ਕੇ ਆ ਕੇ ਇਸ ਤਰੀਕੇ ਨਾਲ ਪਹਿਲਾ ਪੇਚ ਲਗਾਉਣਾ ਹੈ। ਸਾਰੇ ਲੜ ਤੁਸੀਂ ਸਿੱਧੇ ਸਿੱਧੇ ਕਰਕੇ ਲਗਾ ਦੇਣੇ ਆ। ਉੱਪਰਲੀ ਸਾਈਡ ਤੋਂ ਤੁਹਾਡੇ ਲੜ ਨੇ ਜਿਹੜੇ ਉਹ ਨੀਚੇ ਆਉਂਦੇ ਜਾਣਗੇ ਤੇ ਖੱਬੇ ਪਾਸਿਓਂ ਨੀਚੋਂ ਲੜ ਤੁਹਾਡੇ ਉੱਪਰ ਨੂੰ ਜਾਣਗੇ। ਕਿਤੇ ਡੁੰਗ ਨਾ ਪਵੇ ਇਸ ਲਈ ਅੰਦਰੋਂ ਜੀ ਕੱਪੜਾ ਤੁਸੀਂ ਐਡਜਸਟ ਕਰਨਾ ਉੱਪਰ ਥੱਲੇ, ਤਾਂ ਜੋ ਤੁਹਾਡੇ ਕਿਤੇ ਵੀ ਦਸਤਾਰ ਦੇ ਹਿੱਸੇ ਦੇ ਡੁੰਗ ਨਾ ਦਿਸੇ। ਤੇ ਇਸੇ ਤਰੀਕੇ ਨਾਲ ਉੱਪਰੋਂ ਜੀ ਜਿੰਨਾ ਨੀਵਾਂ ਲੜ ਲੈ ਕੇ ਆਉਣਾ ਆ, ਉਨਾ ਹੀ ਉੱਚਾ ਖੱਬੇ ਪਾਸਿਓਂ ਲੜ ਲਾਉਣਾ ਆ। ਪਿੱਛੋਂ ਜੀ ਖਿੱਚ ਕੇ ਲੜ ਲੈ ਕੇ ਆਉਣਾ ਤੁਸੀਂ। ਧਿਆਨ ਰੱਖਣਾ ਆਪਾਂ ਨਾਲ ਦੀ ਨਾਲ ਉੱਪਰੋਂ ਜੀ ਦਸਤਾਰ ਦਾ ਜਿਹੜਾ ਲੜ ਆ ਉਹ ਟਾਈਟ ਹੋਣਾ ਜ਼ਰੂਰੀ ਆ। ਇਹਦੇ ਨਾਲ ਤੁਹਾਡੇ ਜਿਹੜੇ ਪੱਲੇ ਆ ਉਹ ਆਪਣੀ ਜਗ੍ਹਾ 'ਤੇ ਟਾਈਟ ਹੋ ਕੇ ਲੱਗਣਗੇ। ਸਾਰੇ ਲੜ ਤੁਹਾਡੇ ਇੱਕੋ ਜਗ੍ਹਾ 'ਤੇ ਰੱਖਣੇ ਨੇ ਤੁਸੀਂ, ਤੇ ਇੱਕ ਇੱਕ ਕਰਕੇ ਸਾਰੇ ਪੇਚਾਂ ਦਾ ਜਿਹੜਾ ਗੈਪ ਆ ਤੁਸੀਂ ਉਹ ਵੀ ਬਰਾਬਰ ਰੱਖਣਾ ਆ। ਚੰਗੀ ਤਰ੍ਹਾਂ ਕੰਨ ਨੂੰ ਢੱਕਦੇ ਹੋਏ ਤੁਸੀਂ ਇਸ ਤਰੀਕੇ ਨਾਲ ਲੜ ਨੂੰ ਲਗਾਉਣਾ ਆ। ਤੇ Suchhi dastar ਆ, ਇਹਦੇ ਵਿੱਚ ਅਸੀਂ ਲੜ ਮੂੰਹ 'ਚ ਨਹੀਂ ਫੜਿਆ। ਕੋਸ਼ਿਸ਼ ਕਰਿਓ ਕਿ ਦਸਤਾਰ ਨੂੰ ਚੰਗੀ ਤਰ੍ਹਾਂ ਟਾਈਟ ਬੰਨ੍ਹਣ ਦੀ, ਕਿਉਂਕਿ ਜਦੋਂ ਆਪਾਂ ਪਹਿਲਾ ਲੜ ਮੂੰਹ ਦੇ ਵਿੱਚ ਨਹੀਂ ਫੜਿਆ ਹੁੰਦਾ ਤਾਂ ਦਸਤਾਰ ਦੇ ਖਿਸਕਣ ਦੇ ਵੀ ਚਾਂਸ ਹੁੰਦੇ ਨੇ ਤੇ ਦਸਤਾਰ ਢਿੱਲੀ ਬੰਨ੍ਹਣ ਦੇ ਵੀ ਚਾਂਸ ਹੁੰਦੇ ਨੇ। ਸਾਰੇ ਪੇਚ ਤੁਸੀਂ ਖਿੱਚ ਖਿੱਚ ਕੇ ਟਾਈਟ ਕਰ ਕਰਕੇ ਲਗਾਉਣੇ ਨੇ। ਦੇਖੋ ਕਿੰਨੀ ਕੁ ਸਪੇਸ 'ਤੇ ਲਗਾ ਰਿਹਾ ਮੈਂ, ਤੇ ਮੈਨੂੰ ਕੋਈ ਆਈਡੀਆ ਨਹੀਂ ਸੀਗਾ ਕਿ ਦਸਤਾਰ ਦੇ ਕਿੰਨੇ ਪੇਚ ਆਉਣੇ ਨੇ। ਤੇ ਮੈਂ ਆਈਡੀਆ ਦੇ ਤੌਰ 'ਤੇ ਜਿੱਦਾਂ ਮੈਂ ਤੁਹਾਨੂੰ ਕਿਹਾ ਸੀਗਾ ਨਾ, ਤੁਹਾਨੂੰ ਹਰ ਇੱਕ ਦਸਤਾਰ ਦਾ ਟਿਊਟੋਰੀਅਲ ਦੇਵਾਂਗਾ ਮੈਂ, ਤੇ ਇਹਨਾਂ ਤੋਂ ਮੈਨੂੰ ਵੀ ਬਹੁਤ ਕੁਝ ਸਿੱਖਣ ਨੂੰ ਮਿਲਣਾ ਹੈ। ਤੇ ਅੱਜ ਮੇਰੀ ਵੀ ਪਹਿਲੀ ਵਾਰ ਇਸ ਚੀਜ਼ ਦੇ ਵਿੱਚ ਬੜਾ ਮਜ਼ਾ ਆਇਆ ਮੈਨੂੰ ਇਹ ਦਸਤਾਰ ਸਜਾ ਕੇ, ਕਿਉਂਕਿ ਇਹ ਦਸਤਾਰ ਸਜਾਉਣੀ ਮੈਨੂੰ ਸੌਖੀ ਲੱਗਦੀ ਪਈ ਸੀਗੀ, ਕਿਉਂਕਿ ਨਾ ਤਾਂ ਉੱਪਰਲੀ ਸਾਈਡ 'ਤੇ ਪੇਚਾਂ ਨੂੰ ਜ਼ਿਆਦਾ ਸਾਫ਼ ਕਰਨ ਦੀ ਲੋੜ ਪੈ ਰਹੀ ਸੀ ਮੈਨੂੰ, ਨਾ ਖੱਬੇ ਪਾਸੇ ਪੇਚ ਬਣਾਉਣ ਦੀ ਲੋੜ ਪੈ ਰਹੀ ਸੀ। ਬਸ ਦਸਤਾਰ ਦੀ ਸ਼ੇਪ ਅਤੇ ਦਸਤਾਰ ਦੇ ਕਿਸੇ ਹਿੱਸੇ 'ਤੇ ਡੁੰਗ ਨਾ ਪਵੇ, ਇਸ ਚੀਜ਼ ਦਾ ਮੈਨੂੰ ਬਹੁਤ ਧਿਆਨ ਰੱਖਣਾ ਪੈ ਰਿਹਾ ਸੀਗਾ। ਪਿੱਛੇ ਹਿੱਸੇ ਤੱਕ ਤੁਸੀਂ ਸਾਰੇ ਪੇਚ ਸਾਫ਼ ਕਰ ਕਰਕੇ ਲੈ ਕੇ ਜਾਣੇ ਆ, ਤੇ ਸੱਜੇ ਹੱਥ ਨਾਲ ਜਦੋਂ ਤੁਸੀਂ ਲੜ ਲੈ ਕੇ ਆਉਣਾ ਹੈ, ਪਹਿਲੇ ਲੜ ਨਾਲੋਂ ਥੋੜ੍ਹਾ ਨੀਵਾਂ ਲੈ ਕੇ ਆਉਣਾ ਹੈ ਤੇ ਉੱਪਰੋਂ ਜੀ ਸਾਫ਼ ਕਰਦੇ ਹੋਏ ਪੇਚ ਨੂੰ ਲਗਾਉਣਾ ਹੈ। ਦੇਖੋ ਸਾਰੇ ਲੜ ਇੱਕੋ ਜਗ੍ਹਾ ਤੋਂ ਕੱਢਣੇ ਨੇ, ਤੁਸੀਂ ਖਿੱਚ ਖਿੱਚ ਕੇ ਲੜ ਲਾਣੇ ਨੇ ਤਾਂ ਜੋ ਇਹਨਾਂ ਦੇ ਵਿੱਚ ਵੱਟ ਨਾ ਪੈਣ। ਤੇ ਖੱਬੇ ਪਾਸਿਓਂ ਤੁਹਾਡੀ ਦਸਤਾਰ ਜਿਹੜੀ ਉੱਪਰ ਨੂੰ ਜਾਣੀ ਸ਼ੁਰੂ ਹੋ ਜਾਵੇਗੀ ਅੱਧੀ ਦਸਤਾਰ ਤੋਂ ਬਾਅਦ ਚੋਂ, ਤੇ ਸੱਜੇ ਪਾਸਿਓਂ ਨੀਚੇ ਆਉਣੀ ਸ਼ੁਰੂ ਹੋ ਜਾਵੇਗੀ। ਉੱਪਰਲੇ ਲੜ ਨੇ ਜਿਹੜੇ ਤੁਹਾਡੇ, ਉਹਨਾਂ ਨੂੰ ਵੀ ਅਸੀਂ ਤੁਹਾਨੂੰ ਬਾਅਦ ਦੇ ਵਿੱਚ ਦੂਜੇ ਸ਼ੀਸ਼ੇ ਨਾਲ ਜਦੋਂ ਦੇਖਾਂਗੇ ਉਹਨਾਂ ਨੂੰ ਸਾਫ਼ ਕਰਕੇ ਦਿਖਾਵਾਂਗੇ। ਇਸ ਦਸਤਾਰ ਦੇ ਵਿੱਚ ਤੁਹਾਨੂੰ ਇਹ ਚੀਜ਼ ਦਾ ਧਿਆਨ ਰੱਖਣਾ ਪੈਂਦਾ ਹੈ ਕਿ ਤੁਹਾਡੀ ਦਸਤਾਰ ਆ ਪੂਰੀ ਗੋਲ ਘੁੰਮੇ। ਗੋਲ ਘੁੰਮਣ ਦਾ ਮੇਨ ਮੇਨ ਕਾਰਨ ਇਹ ਹੋ ਜਾਂਦਾ, ਜਦੋਂ ਤੁਸੀਂ ਦਸਤਾਰ ਸਜਾਣੀ ਆ ਤੁਹਾਨੂੰ ਆਈਡੀਆ ਰਹਿੰਦਾ ਦਿਮਾਗ ਦੇ ਵਿੱਚ ਕਿ ਹਾਂ ਤੁਸੀਂ ਲੜ ਸਹੀ ਜਗ੍ਹਾ 'ਤੇ ਲਗਾ ਰਹੇ ਹੋ। ਤੁਹਾਡੇ ਲੜ ਪੂਰੇ ਐਗਜ਼ੈਕਟ ਗੋਲ ਗੋਲ ਘੁੰਮਦੇ ਨੇ। ਖੱਬੇ ਪਾਸੇ ਦਸਤਾਰ ਤੁਹਾਡੀ ਉੱਪਰ ਜਾਂਦੀ ਆ, ਸੱਜੇ ਪਾਸੇ ਦਸਤਾਰ ਨੀਚੇ ਆਉਂਦੀ ਆ।
ਤੇ ਕਈ ਵਾਰ ਇਹ ਹੋਊਗਾ ਕਿ ਤੁਹਾਡਾ ਜਿਹੜਾ ਕੰਨ ਵਾਲਾ ਹਿੱਸਾ ਨਾ ਸੱਜੇ ਪਾਸੇ ਵਾਲਾ, ਇਹ ਤੁਹਾਡਾ ਖਾਲੀ ਰਹਿਣ ਦਾ ਚਾਂਸ ਵੱਧ ਜਾਂਦਾ ਇਸ ਜਗ੍ਹਾ ਤੋਂ, ਕਿਉਂਕਿ ਸਾਡੇ ਕੋਲ ਨਾ ਤਾਂ ਅਸੀਂ ਲੜ ਨੂੰ ਨੀਚੇ ਤੱਕ ਖੋਲ੍ਹ ਸਕਦੇ ਹਾਂ ਤੇ ਨਾ ਹੀ ਉੱਪਰ ਤੱਕ ਕਰ ਸਕਦੇ ਹਾਂ। ਇਸ ਚੀਜ਼ ਨੂੰ ਤੁਹਾਨੂੰ ਥੋੜ੍ਹਾ ਜਿਹਾ ਜ਼ਿਆਦਾ ਧਿਆਨ ਦੇ ਵਿੱਚ ਰੱਖਣਾ ਪੈਣਾ। ਇਹ ਚੀਜ਼ ਮੇਰੇ ਲਈ ਵੀ ਥੋੜ੍ਹੀ ਜਿਹੀ ਚੈਲੰਜਿੰਗ ਸੀਗੀ ਇੱਥੇ, ਤੇ ਇਸ ਲਈ ਮੈਂ ਥੋੜ੍ਹਾ ਜਿਹਾ ਜ਼ਿਆਦਾ ਧਿਆਨ ਦੇ ਨਾਲ ਦਸਤਾਰ ਨੂੰ ਸਜਾ ਰਿਹਾ ਸੀਗਾ। ਉੱਪਰਲੀ ਸਾਈਡ ਤੋਂ ਸਾਰੇ ਪੇਚਾਂ ਦਾ ਗੈਪ ਮੇਨਟੇਨ ਕਰਦੇ ਹੋਏ ਅਸੀਂ ਪਿੱਛੇ ਤੱਕ ਸਾਰੇ ਪੇਚ ਲਗਾਏ ਨੇ ਤੇ ਇੱਕ ਇੱਕ ਕਰਕੇ ਸਾਰੀ ਦਸਤਾਰ ਨੂੰ ਅਸੀਂ ਸਾਫ਼ ਵੀ ਕਰਨਾ ਆ। ਇਸ ਹਿੱਸੇ ਤੋਂ ਦੇਖੋ ਅਸੀਂ ਕਿੰਨੇ ਧਿਆਨ ਨਾਲ ਸਾਰੇ ਪੇਚ ਲਗਾ ਰਹੇ ਹਾਂ। ਸੱਜੇ ਪਾਸੇ ਉੱਪਰਲੀ ਸਾਈਡ ਤੋਂ ਵੀ ਪੇਚ ਤੁਸੀਂ ਖਿੱਚ ਖਿੱਚ ਕੇ ਲਗਾਉਣੇ ਆ। ਤੇ ਇਹ ਸਾਡਾ ਜਿਹੜਾ ਆ ਲਾਸਟ ਥਰਡ ਲੜ ਆ, ਆਖਰੀ ਤੀਜਾ ਲੜ ਆ ਇਹ, ਤੇ ਇਹਦੇ ਵਿੱਚ ਵੀ ਤੁਸੀਂ ਸਾਰੇ ਪੇਚਾਂ ਵਾਂਗ ਇਹਨੂੰ ਵੀ ਇੱਕੋ ਜਗ੍ਹਾ ਤੇ ਰੱਖਣਾ ਆ। ਉੱਪਰੋਂ ਜੀ ਦਸਤਾਰ ਦੀ ਸ਼ੇਪ ਨੂੰ ਗੋਲਾਈ ਦੇ ਵਿੱਚ ਲੈ ਕੇ ਜਾਣਾ ਹੈ, ਖਿੱਚ ਕੇ ਪੇਚ ਨੂੰ ਲਗਾਉਣਾ ਹੈ, ਨਹੀਂ ਤਾਂ ਇਹਦੇ ਵਿੱਚ ਵੱਟ ਪੈ ਜਾਣੇ ਨੇ ਤੁਹਾਡੇ। ਇੱਥੋਂ ਜੀ ਤੁਹਾਡੇ ਜਿਹੜੇ ਲੜ ਨੇ ਉਹ ਸਿਰ ਦੇ ਨਾਲ ਲੱਗਣੇ ਸ਼ੁਰੂ ਹੋ ਜਾਣਗੇ ਮੇਰੇ ਦੋਸਤੋ। ਤੇ ਇਸ ਲੜ ਨੂੰ ਲਗਾਉਣ ਤੋਂ ਬਾਅਦ ਚੋਂ ਤੁਸੀਂ ਕੀ ਕਰਨਾ ਆ, ਦਸਤਾਰ ਦਾ ਲੜ ਆ ਜਿਹੜਾ ਉਹ ਮੂੰਹ ਦੇ ਵਿੱਚ ਨਹੀਂ ਫੜਨਾ, ਗਲ ਨਾਲ ਇੱਕ ਵਾਰੀ ਲਪੇਟ ਲਿਓ। ਇਹਨਾਂ ਨਾਲ ਤੁਸੀਂ ਦਸਤਾਰ ਨੂੰ ਛੱਡ ਕੇ ਹਰ ਇੱਕ ਹਿੱਸੇ ਤੋਂ ਦਸਤਾਰ ਦੀ ਸਫਾਈ ਕਰ ਸਕਦੇ ਹੋ। ਧਿਆਨ ਰੱਖਣਾ ਹੈ ਤੁਸੀਂ ਕਿਸੇ ਵੀ ਲੜ ਨੂੰ ਅੰਦਰ ਨੂੰ ਫੋਲਡ ਨਹੀਂ ਕਰਨਾ ਸਿਲਾਈ ਫੇਰ ਕੇ, ਇਹਦੇ ਨਾਲ ਤੁਹਾਡਾ ਜਿਹੜਾ ਲੜ ਆ ਜ਼ਿਆਦਾ ਮੋਟਾ ਹੋ ਜਾਵੇਗਾ। ਤੁਸੀਂ ਪੇਚਾਂ ਨੂੰ ਇਕੱਲਾ ਇਕੁਅਲ ਮੋਟਾਈ ਦੇ ਵਿੱਚ ਲੈ ਕੇ ਆਉਣਾ ਹੈ, ਇਕੁਅਲ ਸਪੇਸ ਦੇ ਵਿੱਚ ਲੈ ਕੇ ਆਉਣਾ ਹੈ ਤੇ ਸਾਫ਼ ਕਰਨਾ ਹੈ। ਮੋਟਾ ਜ਼ਿਆਦਾ ਨਹੀਂ ਕਰਨਾ, ਕਿਉਂਕਿ ਇਹਨਾਂ ਨਾਲ ਤੁਹਾਡਾ ਕੋਈ ਵੀ ਲੜ ਅਲੱਗ ਦਿਖਣਾ ਸ਼ੁਰੂ ਹੋ ਜਾਣਾ ਹੈ। ਬਸ ਉਹਨਾਂ ਨੂੰ ਸਾਫ਼ ਜ਼ਿਆਦਾ ਕਰਨ ਦੀ ਕੋਸ਼ਿਸ਼ ਕਰਨੀ ਹੈ ਤੇ ਉਹਨਾਂ ਦੇ ਵਿੱਚ ਜਿਹੜੀ ਸਪੇਸ ਆ ਉਹਨੂੰ ਜ਼ਿਆਦਾ ਮੇਨਟੇਨ ਕਰਨ ਦੀ ਕੋਸ਼ਿਸ਼ ਕਰਨੀ ਹੈ। ਤੇ ਦਸਤਾਰ ਦੀ ਜਿਹੜੀ ਸ਼ੇਪ ਆ ਉਹ ਥੋੜ੍ਹੀ ਜਿਹੀ ਸਾਨੂੰ ਛੋਟੀ ਲੱਗ ਰਹੀ ਆ। ਇਹਦਾ ਕਾਰਨ ਇਹ ਹੈ ਕਿ ਇਹਦੀ ਅਸੀਂ ਤਹਿ ਲਗਾਈ ਹੋਈ ਆ ਦਸਤਾਰ ਦੀ, ਤੇ ਆਪਾਂ ਬੇਸ ਵੀ ਛੋਟਾ ਬੰਨਿਆ ਹੈ ਅੱਜ। ਬੇਸ ਅਸੀਂ ਆਪਣਾ ਇਕੱਲਾ ਖੱਬੀ ਸਾਈਡ 'ਤੇ ਜੂੜਾ ਸਾਹਿਬ ਨੂੰ ਹੀ ਰੱਖਿਆ, ਕਿਉਂਕਿ ਮੈਨੂੰ ਪਤਾ ਸੀਗਾ ਇਸ ਚੀਜ਼ ਦਾ ਕਿ ਅਸੀਂ ਜੇ ਵੱਡਾ ਬੇਸ ਬੰਨਾਂਗੇ ਖੱਬੀ ਸਾਈਡ 'ਤੇ ਤਾਂ ਉਹਨਾਂ ਦਸਤਾਰ ਖੱਬੇ ਪਾਸਿਓਂ ਜ਼ਿਆਦਾ ਬਾਹਰ ਨੂੰ ਆ ਜਾਣੀ ਹੈ ਤੇ ਸੱਜੇ ਪਾਸਿਓਂ ਦਸਤਾਰ ਜ਼ਿਆਦਾ ਹੈਵੀ ਨਹੀਂ ਲੱਗਣੀ। ਠੀਕ ਹੈ, ਦੋਨਾਂ ਸਾਈਡਾਂ ਤੋਂ ਦਸਤਾਰ ਬਰਾਬਰ ਰੱਖਣ ਲਈ ਆਪਾਂ ਜ਼ਿਆਦਾ ਵੱਡਾ ਬੇਸ ਨਹੀਂ ਰੱਖਣਾ ਦਸਤਾਰ ਦੇ ਨਾਲ। ਤੇ ਹੁਣ ਅਸੀਂ ਲਗਾ ਕੇ ਦਿਖਾਉਂਦੇ ਹਾਂ ਤੁਹਾਨੂੰ ਸੱਜੇ ਪਾਸਿਓਂ ਸੈਕਿੰਡ ਲਾਸਟ ਪੇਚ। ਇਸ ਲੜ ਨੂੰ ਵੀ ਤੁਸੀਂ ਥੋੜ੍ਹਾ ਜਿਹਾ ਨੀਵਾਂ ਲਗਾਉਣਾ ਤੇ ਬਾਕੀ ਪੇਚਾਂ ਵਾਂਗ ਖਿੱਚ ਕੇ ਲਾਉਣਾ ਹੈ। ਬਟ ਇਸ ਜਗ੍ਹਾ 'ਤੇ ਜਦੋਂ ਇਸ ਲੜ ਨੂੰ ਲਾਵਾਂਗੇ, ਜੇ ਤੁਹਾਨੂੰ ਕਿਤੇ ਵੀ ਪਤਲਾ ਲੱਗੇ ਤੁਸੀਂ ਥੋੜ੍ਹਾ ਜਿਹਾ ਪਿੰਚ ਕਰ ਸਕਦੇ ਹੋ, ਕਿਉਂਕਿ ਇਹ ਦਿਖਣਾ ਨਹੀਂ ਹੈਗਾ ਸਾਨੂੰ ਲੜ। ਪਰ ਇਹ ਲੜ ਪਿੰਚ ਕਰਨ ਤੋਂ ਬਾਅਦ 'ਚੋਂ ਬਾਕੀ ਪੇਚਾਂ ਤੋਂ ਅਲੱਗ ਨਹੀਂ ਦਿਖਣਾ ਚਾਹੀਦਾ, ਜ਼ਿਆਦਾ ਮੋਟਾ ਨਹੀਂ ਦਿਖਣਾ ਚਾਹੀਦਾ। ਸਾਰੇ ਲੜਾਂ ਵਾਂਗ ਇਹ ਲੜ ਵੀ ਤੁਹਾਨੂੰ ਬਰਾਬਰ ਮੋਟਾ ਦਿਖਣਾ ਚਾਹੀਦਾ। ਜੇ ਜ਼ਿਆਦਾ ਮੋਟਾ ਲੱਗੇ ਫਿਰ ਤੁਸੀਂ ਇਹਨੂੰ ਪਿੰਚ ਨਹੀਂ ਕਰਨਾ ਅੰਦਰ ਨੂੰ, ਕਿਉਂਕਿ ਦੇਖੋ ਜਦੋਂ ਅਸੀਂ ਇਹਨੂੰ ਪਿੰਚ ਕੀਤਾ ਹੈ ਤਾਂ ਇਹ ਬਾਕੀ ਲੜਾਂ ਵਾਂਗ ਉਹਨਾਂ ਦੇ ਵਿੱਚ ਹੀ ਮਿਕਸ ਹੋ ਗਿਆ। ਤੇ ਇਹਦੇ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਆਪਾਂ ਲਾਣਾ ਆਖਰੀ ਲੜ। ਇਹਨੂੰ ਲਗਾਉਣ ਲਈ ਤੁਸੀਂ ਕੀ ਕਰਨਾ ਆ, ਸਭ ਤੋਂ ਪਹਿਲਾਂ ਦੋਨਾਂ ਅੱਖਾਂ ਨੂੰ ਬਰਾਬਰ ਢੱਕਣਾ ਆ, ਪਹਿਲੇ ਲਾਏ ਲੜ ਨਾਲੋਂ ਨੀਵਾਂ ਲਗਾਉਣਾ ਹੈ ਤੇ ਸੱਜੇ ਪਾਸਿਓਂ ਦੋਨਾਂ ਅੱਖਾਂ ਨੂੰ ਬਰਾਬਰ ਢੱਕਦੇ ਹੋਏ ਐਨ ਸੈਂਟਰ ਦੇ ਵਿੱਚ ਲਾਉਣਾ ਇਸ ਲੜ ਨੂੰ। ਇਸ ਲੜ ਨੂੰ ਲਗਾਉਣ ਲਈ ਤੁਹਾਨੂੰ ਬੜਾ ਕੁਝ ਧਿਆਨ ਦੇ ਵਿੱਚ ਰੱਖਣਾ ਪੈਣਾ ਆ, ਕਿਉਂਕਿ ਦੇਖੋ ਇਹਦੇ ਨਾਲ ਦਸਤਾਰ ਦੀ ਸ਼ੇਪ ਬਣਨੀ ਆ। ਇਹੀ ਲੜ ਆਖਰੀ ਲੜ ਆ ਸਾਡਾ, ਤੇ ਇਹਨੂੰ ਆਪਾਂ ਪਿੱਛੇ ਪਿੱਛੇ ਜਾ ਕੇ ਐਨ ਸੈੱਟ ਕਰਕੇ ਅੰਦਰੋਂ ਘੁਮਾ ਕੇ ਦਸਤਾਰ ਦੇ ਨੀਚੇ ਕਰਨਾ ਆ, ਠੀਕ ਹੈ। ਦੇਖੋ, ਦੋਨੋਂ ਅੱਖਾਂ ਬਰਾਬਰ ਕਰਕੇ ਸਾਰੇ ਪੇਚਾਂ ਨੂੰ ਚੰਗੀ ਤਰ੍ਹਾਂ ਫੜ ਕੇ ਇਸ ਲੜ ਨੂੰ ਉੱਪਰੋਂ ਜੀ ਪਿੰਚ ਕਰਕੇ ਦਸਤਾਰ ਦੀ ਸ਼ੇਪ ਬਣਾਉਂਦੇ ਹੋਏ ਅਸੀਂ ਇਸ ਲੜ ਨੂੰ ਲਗਾ ਦੇਣਾ ਹੈ। ਧਿਆਨ ਰੱਖਣਾ ਹੈ ਕਿਤੇ ਵੀ ਡੁੰਗ ਨਾ ਪਵੇ ਸਾਡੀ ਦਸਤਾਰ ਦੇ ਵਿੱਚ ਤੇ ਸ਼ੇਪ ਵੀ ਦੋਨਾਂ ਸਾਈਡਾਂ ਤੋਂ ਬਰਾਬਰ ਰਹਿਣੀ ਚਾਹੀਦੀ ਹੈ। ਬਾਕੀ ਪੇਚ ਵੀ ਕੋਈ ਆਪਣੀ ਜਗ੍ਹਾ ਤੋਂ ਖਿਸਕੇ ਨਾ ਤੇ ਬਾਕੀ ਪੇਚਾਂ ਵਾਂਗ ਇਹਦੇ ਵਿੱਚ ਵੀ ਗੈਪ ਬਾਕੀ ਲੜਾਂ ਵਾਂਗ ਹੀ ਹੋਣਾ ਚਾਹੀਦਾ ਆ। ਤੇ ਖੱਬੇ ਪਾਸਿਓਂ ਇਹ ਲੜ ਤੁਹਾਡਾ ਸਿੱਧਾ ਜਾ ਕੇ ਘੁੰਮ ਕੇ ਐਨ ਦਸਤਾਰ ਦੇ ਵਿੱਚ ਲਗਾ ਦੇਣਾ ਤੁਸੀਂ। ਧਿਆਨ ਰੱਖਣਾ ਹੈ ਗੈਪ ਜ਼ਿਆਦਾ ਨਾ ਵਧੇ ਦਸਤਾਰ ਦਾ। ਜੇ ਇਹ ਲੜ ਤੁਹਾਡਾ ਛੋਟਾ ਹੁੰਦਾ ਤਾਂ ਤੁਸੀਂ ਇਹਨੂੰ ਇੱਥੋਂ ਉੱਪਰਲੀ ਸਾਈਡ ਤੇ ਵਿੱਚ ਦੇ ਦੇਣਾ ਸੀਗਾ, ਬਟ ਕਈ ਜਣਿਆਂ ਨੇ ਪਿੱਛੇ ਵੀ ਦਿੱਤਾ ਹੁੰਦਾ, ਅਸੀਂ ਇਹਨੂੰ ਪਿੱਛੇ ਹੀ ਲਗਾ ਦੇਣਾ ਆ। ਤੇ ਬਾਕੀ ਬਚਦਾ ਪੱਲਾ ਤੁਸੀਂ ਇਸ ਜਗ੍ਹਾ ਦੇ ਵਿੱਚ ਅੰਦਰ ਕਰ ਦੇਣਾ ਹੈ। ਐਦਾਂ ਤੁਸੀਂ ਕਰ ਸਕਦੇ ਹੋ। ਬਾਕੀ ਇੱਕ ਇਹਨਾਂ ਚੀਜ਼ਾਂ ਨੂੰ ਤੁਸੀਂ ਧਿਆਨ ਰੱਖਣਾ ਹੈ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਹਾਡੀ ਦਸਤਾਰ ਦਾ ਜਿਹੜਾ ਲੜ ਆ ਕਿੱਥੇ ਖਤਮ ਹੁੰਦਾ ਹੈ। ਮੈਂ ਪਹਿਲੀ ਵਾਰ ਟਰਾਈ ਕਰ ਰਿਹਾ ਸੀਗਾ ਤੇ ਮੈਨੂੰ ਅੰਦਾਜ਼ਾ ਸੀਗਾ ਜਾਂ ਤਾਂ ਪਿੱਛੇ ਖਤਮ ਹੋਊਗਾ ਜਾਂ ਉੱਪਰ। ਮੈਂ ਹਰ ਜਗ੍ਹਾ ਤੋਂ ਦਸਤਾਰ ਦੇਖੀ ਹੋਈ ਆ ਕਿ ਕਈਆਂ ਨੇ ਲੜ ਉੱਪਰ ਵੀ ਅੰਦਰ ਨੂੰ ਕੀਤਾ ਹੁੰਦਾ ਤੇ ਪਿਛਲੇ ਹਿੱਸੇ ਤੋਂ ਵੀ, ਤੇ ਮੈਨੂੰ ਪੂਰਾ ਤਿਆਰ ਸੀਗਾ ਜਿੱਥੇ ਵੀ ਖਤਮ ਹੁੰਦਾ ਮੈਂ ਤੁਹਾਨੂੰ ਉੱਥੇ ਸਹੀ ਤਰੀਕੇ ਨਾਲ ਲਾ ਕੇ ਦਿਖਾ ਦੇਣਾ ਸੀਗਾ। ਤੇ ਹੁਣ ਅਸੀਂ ਦੇਖ ਸਕਦੇ ਦਸਤਾਰ ਦੀ ਸ਼ੇਪ ਹਰ ਇੱਕ ਹਿੱਸੇ ਤੋਂ, ਤੇ ਸਿਲਾਈ ਦੀ ਹੈਲਪ ਨਾਲ ਤੁਸੀਂ ਜੇ ਤੁਹਾਨੂੰ ਕਿਤੇ ਕੋਈ ਕਮੀ ਪੇਸ਼ੀ ਲੱਗੇ ਤਾਂ ਉਹਨੂੰ ਉਸ ਜਗ੍ਹਾ ਤੋਂ ਚੰਗੀ ਤਰ੍ਹਾਂ ਤੁਸੀਂ ਸਾਫ਼ ਕਰ ਸਕਦੇ ਹੋ। ਕਿਸੇ ਵੀ ਜਗ੍ਹਾ 'ਤੇ ਤੁਸੀਂ ਕੋਈ ਕਮੀ ਪੇਸ਼ੀ ਨਹੀਂ ਛੱਡਣੀ। ਦਸਤਾਰ ਦੇ ਉੱਪਰਲੇ ਹਿੱਸੇ 'ਤੇ ਵੀ ਸਾਰੇ ਪੇਚਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਹੈ, ਦਸਤਾਰ ਦੀ ਸ਼ੇਪ ਨੂੰ ਮੇਨਟੇਨ ਕਰਨਾ ਹੈ। ਉੱਪਰਲੀ ਸਾਈਡ ਤੋਂ ਵੀ ਸਾਰੇ ਪੇਚ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰਨੇ ਨੇ, ਜਿਵੇਂ ਤੁਹਾਨੂੰ ਦਿਖਾਇਆ ਜਾ ਰਿਹਾ ਤੁਸੀਂ ਵੀ ਇਸੇ ਤਰੀਕੇ ਨਾਲ ਕਰ ਸਕਦੇ ਹੋ ਮੇਰੇ ਵੀਰੋ। ਤੇ ਇੱਕ ਇੱਕ ਕਰਕੇ ਉੱਪਰਲੀ ਸਾਈਡ ਤੋਂ ਵੀ ਸਾਰੇ ਪੇਚ ਸਾਫ਼ ਕਰ ਲੈਣੇ ਨੇ ਤੁਸੀਂ। ਤੇ ਬਾਕੀ ਜੇ ਵੀਡੀਓ ਵਧੀਆ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਦਸਤਾਰ ਕਿਹੋ ਜਿਹੀ ਲੱਗੀ। ਅੱਗੇ ਤੁਹਾਨੂੰ ਇੱਕ ਹੋਰ ਟਿਊਟੋਰੀਅਲ ਦਵਾਂਗਾ ਮੈਂ। ਇਹ ਤਾਂ ਨੋਰਮਲ Darbaar sahib ਦੇ ਰਾਗੀਆਂ ਵਾਲੀ ਦਸਤਾਰ ਸੀਗੀ, ਤੇ ਅੱਗੇ ਤੁਹਾਨੂੰ ਜਿੱਦਾਂ ਆਪਾਂ ਦਲਜੀਤ ਵੀ ਸਜਾਉਂਦੇ ਹੁੰਦੇ ਨਾ ਇਹ ਦਸਤਾਰ ਥੋੜ੍ਹੀ ਜਿਹੀ ਭਰਮੀ ਸ਼ੇਪ ਦੇ ਵਿੱਚ, ਉਹਦਾ ਵੀ ਟਿਊਟੋਰੀਅਲ ਲੈ ਕੇ ਆਉਂਗਾ ਤੁਹਾਡੇ ਲਈ ਮੈਂ ਇਹ। ਤੇ ਇਹ ਤਾਂ ਨੋਰਮਲ ਦਸਤਾਰ ਸੀਗੀ ਜਿਹੜੀ ਆਪਾਂ ਬਿਨਾਂ ਕਿਸੇ ਵੱਡੇ ਬੇਸ ਤੋਂ ਸਜਾਉਂਦੇ ਹਾਂ, ਜਿਹੜੇ Darbaar sahib ਦੇ ਆਪਣੇ ਰਾਗੀ ਸਿੰਘ ਜੀ ਬੰਨ੍ਹਦੇ ਨੇ। ਤੇ ਹਰ ਇੱਕ ਹਿੱਸੇ ਤੋਂ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰਨਾ ਉੱਪਰੋਂ ਜੀ ਸਾਰੇ ਪੇਚਾਂ ਨੂੰ। ਜੇ ਤੁਹਾਨੂੰ ਕਿਸੇ ਪੇਚ ਦਾ ਗੈਪ ਘੱਟ ਵੱਧ ਲੱਗਦਾ ਤਾਂ ਉਹਨੂੰ ਸਾਫ਼ ਕਰਨਾ ਹੈ, ਪੇਚਾਂ ਦੇ ਵਿੱਚ ਜਿਹੜੇ ਵੱਟ ਪੈ ਰਹੇ ਨੇ ਉਹਨਾਂ ਨੂੰ ਸਾਫ਼ ਕਰਨਾ ਹੈ, ਤੇ ਉੱਪਰੋਂ ਜੀ ਜਿਹੜੇ ਸੱਜੇ ਤੇ ਖੱਬੀ ਸਾਈਡ ਆ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਹੈ। ਇਹ ਚੀਜ਼ ਤੁਸੀਂ ਦੂਜੇ ਸ਼ੀਸ਼ੇ ਨਾਲ ਕਰ ਸਕਦੇ ਹੋ। ਖੱਬੇ ਪਾਸੇ ਵੀ ਸਾਰੇ ਪੇਚ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰਨੇ ਨੇ। ਤੇ ਜਦੋਂ ਆਪਾਂ ਉੱਪਰੋਂ ਜੀ ਸਿਰ ਨੂੰ ਢੱਕਾਂਗੇ ਫਿਰ ਅਸੀਂ ਆਹ ਲੁੱਪੀ ਵਾਲਾ ਪੱਲਾ ਜਿਹੜਾ ਪਿੱਛੇ ਛੱਡਿਆ ਹੋਇਆ ਫਿਰ ਇਹਨੂੰ ਵੀ ਅੰਦਰ ਕਰਨਾ ਹੈ ਅਸੀਂ। ਇਹ ਚੀਜ਼ ਅਸੀਂ ਉਦੋਂ ਕਰਨੀ ਹੈ ਜਦੋਂ ਉੱਪਰੋਂ ਜੀ ਸਿਰ ਨੂੰ ਢੱਕ ਲਿਆ ਸੀ। ਹਰ ਇੱਕ ਹਿੱਸੇ ਤੋਂ ਦਸਤਾਰ ਨੂੰ ਸਾਫ਼ ਕਰਨ ਤੋਂ ਬਾਅਦ ਚੋਂ ਅਸੀਂ ਇਸ ਜਗ੍ਹਾ 'ਤੇ ਕੀ ਕੀਤਾ, ਸਾਨੂੰ ਨਾ ਇੱਥੇ ਡੁੰਗ ਲੱਗਦਾ ਪਿਆ ਸੀ, ਮੈਂ ਇੱਥੋਂ ਲੜ ਕੱਢਿਆ, ਲੜ ਕੱਢ ਕੇ ਜਿੱਥੇ ਡੁੰਗ ਲੱਗਦਾ ਸੀਗਾ ਨਾ ਉੱਥੇ ਕਰਤਾ ਉਹਨੂੰ। ਇਹਦੇ ਨਾਲ ਜਿਹੜਾ ਤੁਹਾਡਾ ਕੰਨ ਦੇ ਨੀਚੇ ਖਾਲੀ ਜਿਹਾ ਹਿੱਸਾ ਲੱਗਦਾ ਪਿਆ ਸੀ ਉਹ ਭਰ ਜਾਣਾ ਆ। ਤੇ ਪਿੱਛੋਂ ਜੀ ਹੁਣ ਆਪਾਂ ਉੱਪਰਲੀ ਸਾਈਡ ਤੋਂ ਲੜ ਫੜ ਕੇ ਖਿੱਚ ਲੈਣਾ ਆ, ਖਿੱਚ ਕੇ ਉਹਨੂੰ ਚੰਗੀ ਤਰ੍ਹਾਂ ਅਸੀਂ ਦੋਨਾਂ ਸਾਈਡਾਂ 'ਤੇ ਖਿਲਾਰ ਲੈਣਾ ਹੈ ਤੇ ਸਿਰ ਨੂੰ ਚੰਗੀ ਤਰ੍ਹਾਂ ਢੱਕ ਲੈਣਾ ਆ।
ਦੇਖੋ, ਉੱਪਰੋਂ ਵੈਸੇ ਤਾਂ ਸਾਨੂੰ ਲੋੜ ਨਹੀਂ ਸੀਗੀ ਲੜ ਨੂੰ ਖਿੱਚਣ ਦੀ, ਕਿਉਂਕਿ ਸਿਰ ਆਪਣਾ ਪੂਰਾ ਹੀ ਢਕਿਆ ਹੋਇਆ ਸੀ ਪਹਿਲਾਂ। ਤਾਂ ਮੈਂ ਤੁਹਾਨੂੰ ਸਮਝਾਉਣ ਲਈ ਇਕੱਲਾ ਇਹ ਚੀਜ਼ ਦੱਸ ਰਿਹਾ। ਚੰਗੀ ਤਰ੍ਹਾਂ ਕੱਪੜੇ ਨੂੰ ਖੋਲ੍ਹ ਕੇ ਤੁਸੀਂ ਖਿੱਚ ਲੈਣਾ, ਫਿਰ ਬਾਕੀ ਉਸ ਕੱਪੜੇ ਨੂੰ ਅੰਦਰ ਹੀ ਫੋਲਡ ਕਰ ਦੇਣਾ। ਤੇ ਪਿੱਛੋਂ ਜੀ ਤੁਸੀਂ ਹਰ ਇੱਕ ਹਿੱਸੇ ਤੋਂ ਹੁਣ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ ਦਸਤਾਰ ਦੇ। ਦੇਖੋ, ਸ਼ੇਪ ਆਪਣੀ ਪ੍ਰੋਪਰ ਉੱਦਾਂ ਦੀ ਹੀ ਹੈ ਜਿੱਦਾਂ ਦੀ ਆਪਾਂ ਰਾਗੀ ਸਿੰਘਾਂ ਦੇ ਦੇਖਦੇ ਹੁੰਦੇ ਹਾਂ ਦਸਤਾਰ ਹਰ ਇੱਕ ਹਿੱਸੇ ਤੋਂ। ਤੇ ਬਾਕੀ ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ ਤੁਸੀਂ, ਤੇ ਸੱਜੇ ਪਾਸੇ ਉੱਪਰਲੀ ਸਾਈਡ ਤੋਂ ਵੀ ਦੇਖ ਸਕਦੇ ਹੋ। ਤੇ ਬਾਕੀ ਇੱਕ ਦਸਤਾਰ ਟਿਊਟੋਰੀਅਲ ਹੋਰ ਲੈ ਕੇ ਆਵਾਂਗਾ ਤੁਹਾਡੇ ਲਈ, ਤੇ ਉਹਦੀ ਵੇਟ ਜ਼ਰੂਰ ਕਰਿਓ, ਜ਼ਰੂਰ ਲੈ ਕੇ ਆਵਾਂਗੇ। ਤੇ ਬਾਕੀ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰ ਦਿਓ। ਨਵੀਂ ਵੀਡੀਓ ਡਿਸਕ੍ਰਿਪਸ਼ਨ 'ਚ ਜਾਂ ਆਈ ਬਟਨ ਤੇ ਜਾ ਕੇ ਦੇਖ ਸਕਦੇ ਹੋ। ਹੁਣ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।